ਮੈਂ ਮਤੇ 'ਚ ਪੜ੍ਹਿਆ ਵਾ, ਮੈਂ ਦਫ਼ਤਰ ਗਿਆ ਨਹੀਂ ਸੀ। ਮੈਨੂੰ ਹੁਣ ਏਜੰਡਾ ਮੈਂ ਪੜ੍ਹਨ ਤੋਂ ਬਾਅਦ ਮੈਨੂੰ ਬਹੁਤ ਇਸ ਗੱਲ ਦੀ ਹੈਰਾਨੀ ਹੋਈ ਆ। ਇਹ ਮਤਾ ਸਰਕਾਰ ਵੱਲੋਂ ਆਇਆ ਔਰ ਇਹਦੇ ਮੈਨੂੰ ਲੱਗਦਾ ਵੀ ਇਹ ਜਿਹੜਾ ਵੀ ਦਿੱਲੀ ਵਾਲਿਆਂ ਨੇ ਕੋਈ ਹੋਰ ਲੁੱਟ ਜਿਹੜੀ ਆ ਇਹ ਕਰਨ ਵਾਸਤੇ। ਸਮਝ ਲੱਗਦੀ ਅਧਿਕਾਰੀਆਂ ਵੱਲੋਂ ਵੀ। ਮੈਂ ਇਹਦਾ ਡਟ ਕੇ ਵਿਰੋਧ ਕਰਾਂਗਾ, ਕਿਉਂਕਿ ਅੱਗੇ ਏ ਤੇ ਬੀ ਰੋਡ ਦਾ ਜਿਹੜਾ ਸ਼ਹਿਰ ਦਾ ਸਫਾਈ ਦਾ ਉਹ ਬੁਰਾ ਹਾਲ ਆ। ਮੈਂ ਉੱਤੇ ਪਿਛਲੇ ਦਿਨੀ ਕਮਿਸ਼ਨਰ ਸਾਹਿਬ ਨੂੰ ਮਿਲ ਕੇ ਬਕਾਇਦਾ ਚਿੱਠੀ ਦਿੱਤੀ ਆ ਵੀ ਉਹ ਜਾਂ ਤਾਂ ਟੈਂਡਰ ਕੈਂਸਲ ਕੀਤਾ ਜਾਵੇ ਜਾਂ ਉਹ 'ਤੇ 25% ਵਾਧਾ ਕਰਕੇ ਜਿਹੜੀਆਂ ਕਮੀਆਂ ਜਿਹੜੀਆਂ ਗਰਾਊਂਡ ਜ਼ੀਰੋ ਤੋਂ ਦਿਖਾਈ ਦੇ ਰਹੀਆਂ ਨੇ, ਉਹਨਾਂ 'ਚ ਸੁਧਾਰ ਕੀਤਾ ਜਾਵੇ। ਨਹੀਂ ਪਾਸ ਹੋਇਆ, ਮੈਂ ਤੇ ਆਪ ਮੰਨਦਾ ਇਸ ਗੱਲ ਨੂੰ ਵੀ ਉਹ ਐਕਸਪੈਰੀਮੈਂਟ ਫੇਲ ਹੋਇਆ। ਮੈਂ ਤੇ ਉਸੇ ਕਰਕੇ ਕਮਿਸ਼ਨਰ ਸਾਹਿਬ ਨੂੰ ਚਿੱਠੀ ਲਿਖੀ ਹੈ ਬਕਾਇਦਾ।
ਜੱਪ ਸਟੱਡੀ ਉਹ ਕੰਪਨੀ ਹੈ ਜਿਹਨੇ ਹੁਣੇ 5.5 ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਤਾਂ 100% ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।
ਬੇਦੀ ਸਾਹਿਬ, ਤੁਸੀਂ ਡਿਪਟੀ ਮੇਅਰ ਹੋ ਤੇ ਨਗਰ ਨਿਗਮ 'ਚ ਮਤਾ ਆ ਰਿਹਾ ਜਿਹੜਾ ਸੀ ਰੋਡਾਂ ਨੂੰ ਮਕੈਨੀਕਲ ਤੌਰ ਤੇ ਸਾਫ਼ ਕਰਨ ਦਾ, ਇਹਦੇ ਬਾਰੇ ਦੱਸੋ।
ਤਾਂ ਜੋ ਮੈਂ ਮਤੇ 'ਚ ਪੜ੍ਹਿਆ ਵਾ, ਮੈਂ ਦਫ਼ਤਰ ਗਿਆ ਨਹੀਂ ਸੀ। ਮੈਨੂੰ ਹੁਣ ਏਜੰਡਾ ਮੈਂ ਪੜ੍ਹਨ ਤੋਂ ਬਾਅਦ ਮੈਨੂੰ ਬਹੁਤ ਇਸ ਗੱਲ ਦੀ ਹੈਰਾਨੀ ਹੋਈ ਆ। ਇਹ ਮਤਾ ਸਰਕਾਰ ਵੱਲੋਂ ਆਇਆ ਔਰ ਇਹਦੇ ਮੈਨੂੰ ਲੱਗਦਾ ਵੀ ਇਹ ਜਿਹੜਾ ਵੀ ਦਿੱਲੀ ਵਾਲਿਆਂ ਨੇ ਕੋਈ ਹੋਰ ਲੁੱਟ ਜਿਹੜੀ ਆ ਇਹ ਕਰਨ ਵਾਸਤੇ ਮਤੇ ਲਿਆਂਦੇ ਨੇ, ਭੇਜਿਆ ਗਿਆ ਸਰਕਾਰ ਵੱਲੋਂ, ਕੋਈ ਕਿਸੇ ਦਿੱਲੀ ਦੀ ਕੰਪਨੀ ਨੂੰ ਟੈਂਡਰ ਜਿਹੜਾ ਦੇਣਾ ਹੋਵੇਗਾ। ਕਿਉਂਕਿ ਮੈਨੂੰ ਤੇ ਅੱਗੇ ਨਹੀਂ ਸਮਝ ਲੱਗਦੀ ਅਧਿਕਾਰੀਆਂ ਵੱਲੋਂ ਵੀ। ਮੈਂ ਇਹਦਾ ਡਟ ਕੇ ਵਿਰੋਧ ਕਰਾਂਗਾ, ਕਿਉਂਕਿ ਅੱਗੇ ਏ ਤੇ ਬੀ ਰੋਡ ਦਾ ਜਿਹੜਾ ਸ਼ਹਿਰ ਦਾ ਸਫਾਈ ਦਾ ਉਹ ਬੁਰਾ ਹਾਲ ਆ। ਮੈਂ ਉੱਤੇ ਪਿਛਲੇ ਦਿਨੀ ਕਮਿਸ਼ਨਰ ਸਾਹਿਬ ਨੂੰ ਮਿਲ ਕੇ ਬਕਾਇਦਾ ਚਿੱਠੀ ਦਿੱਤੀ ਆ ਵੀ ਉਹ ਜਾਂ ਤਾਂ ਟੈਂਡਰ ਕੈਂਸਲ ਕੀਤਾ ਜਾਵੇ ਜਾਂ ਉਹ 'ਤੇ 25% ਵਾਧਾ ਕਰਕੇ ਜਿਹੜੀਆਂ ਕਮੀਆਂ ਜਿਹੜੀਆਂ ਗਰਾਊਂਡ ਜ਼ੀਰੋ ਤੋਂ ਦਿਖਾਈ ਦੇ ਰਹੀਆਂ ਨੇ, ਉਹਨਾਂ 'ਚ ਸੁਧਾਰ ਕੀਤਾ ਜਾਵੇ। ਉੱਤੋਂ ਇਹ ਨਵਾਂ ਬੰਬ ਸੁੱਟਤਾ ਮੁਹਾਲੀ ਵਾਲਿਆਂ ਵਾਸਤੇ। ਉਹਦੇ ਵਿੱਚ ਪਹਿਲਾਂ ਆਲਰੇਡੀ ਮੁਲਾਜ਼ਮ ਜਿਹੜੇ ਆ ਉਹ ਰੱਖੇ ਹੋਏ ਨੇ। ਉਹ ਮੁਲਾਜ਼ਮ ਕਿੱਥੇ ਜਾਣਗੇ ਵਿਚਾਰੇ? ਉਹਨਾਂ ਦੀ ਰੋਟੀ ਪੱਕਣੀ ਬੰਦ ਹੋ ਜਾਏਗੀ। ਉਹਨਾਂ ਨੂੰ ਕਿਤੇ ਹੋਰ ਐਡਜਸਟ ਕਰਨ ਦੀ ਕੋਈ ਥਾਂ ਨਹੀਂ ਹੈਗੀ। ਕਾਰਪੋਰੇਸ਼ਨ ਕੋਲ ਇੰਨਾ ਫੰਡ ਨਹੀਂ ਹੈਗਾ ਵੀ ਕਿਤੇ ਉਹਨਾਂ ਨੂੰ ਵਿਹਲਿਆਂ ਬਿਠਾ ਕੇ ਤਨਖਾਹ ਦੇਵੇ। ਔਰ ਦੂਸਰੀ ਜਿਹੜੀ ਆ ਵੀ ਸੀ ਰੋਡਾਂ ਦੀ ਹਫ਼ਤੇ ਬਾਅਦ ਵਾਰੀ ਆਉਣੀ ਹੈ ਏਜੰਡੇ ਮੁਤਾਬਕ, ਕਿਉਂ ਇੱਕ ਜਦੋਂ ਕਰਨ ਤੋਂ ਬਾਅਦ ਇਹਨਾਂ ਨੇ ਡੇਲੀ ਸਾਰਾ ਏਰੀਆ ਨਹੀਂ ਕਰਨਾ। 303 ਕਿਲੋਮੀਟਰ ਬਣਦਾ ਜਿਹੜਾ ਉਹਨਾਂ ਨੇ 100, 125 ਡੇਲੀ ਕਰਨਾ। ਪਰ ਮੈਂ ਸਮਝਦਾ ਇਹਦੇ ਵਿੱਚ ਮੋਹਾਲੀ ਸ਼ਹਿਰ ਦਾ ਬਹੁਤ ਵੱਡਾ ਨੁਕਸਾਨ ਹੋਵੇਗਾ। ਮੈਂ ਇਹਦਾ ਡਟ ਕੇ ਵਿਰੋਧ ਕਰਾਂਗਾ ਹਾਊਸ ਵਿੱਚ ਵੀ, ਔਰ ਮੈਨੂੰ ਆਸ ਆ ਵੀ ਬਾਕੀ ਸਾਥੀ ਕੌਂਸਲਰ ਸਾਹਿਬਾਨ ਵੀ ਇਹ ਤੇ ਸ਼ਹਿਰ ਦੇ ਹਿੱਤਾਂ ਵਿੱਚ ਮਤੇ ਨੂੰ ਪਾਸ ਨਹੀਂ ਕਰਨਗੇ। ਬਾਕੀ ਮੀਟਿੰਗ 'ਚ ਜਾਵਾਂਗਾ ਪਰਸੋਂ, ਮੌਕੇ ਤੇ ਜੋ ਹੋਵੇਗਾ ਆਪਣੇ ਵਿਚਾਰ ਮੈਂ ਰੱਖਾਂਗਾ, ਪਰ ਮੈਂ ਨਿੱਜੀ ਤੌਰ ਤੇ ਇਸ ਮਤੇ ਦਾ ਵਿਰੋਧ ਕਰਦਾ, ਤਾਂ ਕਿ ਮੈਂ ਸ਼ਹਿਰ ਦਾ ਨੁਕਸਾਨ ਜਿਹੜਾ ਵਾ ਪਹਿਲਾਂ ਵੀ ਦੇ ਹੱਕ ਤੇ ਹੋਣ ਲੱਗੀ, ਉੱਥੇ ਡਟ ਕੇ ਵਿਰੋਧ ਕਰਦਾ। ਇਸ ਮਤਾ ਮੇਰੀ ਸਮਝ ਮੁਤਾਬਕ ਸ਼ਹਿਰ ਦੇ ਹਿੱਤਾਂ ਵਿੱਚ ਨਹੀਂ।
ਨਹੀਂ, ਪਰ ਤੁਸੀਂ ਤਾਂ ਪਹਿਲਾਂ ਜਿਹੜਾ ਉਹ ਏ ਔਰ ਬੀ ਸੜਕਾਂ ਦਾ ਮਤਾ ਤਾਂ ਤੁਸੀਂ ਉਹ ਪਾਸ ਕੀਤਾ ਸੀ ਨਾ?
ਮਕੈਨੀਕਲ ਸਵੀਪਿੰਗ ਦਾ। ਉਦੋਂ 20 ਸੜਕਾਂ ਵਾਸਤੇ ਬਹੁਤ ਲੋਕਾਂ ਦੇ ਵਿੱਚ ਤੌਖਲੇ ਸੀਗੇ ਵੀ ਕਿਵੇਂ ਸਫਾਈ ਹੋਏਗੀ, 20 ਸੜਕਾਂ ਦੇ ਉੱਪਰ ਗੱਡੀਆਂ ਇੰਨੀਆਂ ਜ਼ਿਆਦਾ ਖੜ੍ਹਦੀਆਂ, ਦੋਨੇ ਪਾਸੇ ਖੜ੍ਹਦੀਆਂ ਨੇ। ਉਦੋਂ ਤੁਸੀਂ ਕਿਹਾ ਸੀ ਨਹੀਂ ਨਹੀਂ, ਅਸੀਂ ਤਾਂ ਬਹੁਤ ਵਧੀਆ ਐਕਸਪੈਰੀਮੈਂਟ ਕਰਨ ਜਾ ਰਹੇ ਹਾਂ।
ਨਹੀਂ, ਕਰਨ ਜਾ ਰਹੇ ਐਕਸਪੈਰੀਮੈਂਟ ਫੇਲ ਨਹੀਂ, ਫੇਲ ਹੋਇਆ, ਉਹ ਨਹੀਂ ਪਾਸ ਹੋਇਆ। ਮੈਂ ਤੇ ਆਪ ਮੰਨਦਾ ਇਸ ਗੱਲ ਨੂੰ ਵੀ ਉਹ ਐਕਸਪੈਰੀਮੈਂਟ ਫੇਲ ਹੋਇਆ। ਮੈਂ ਤੇ ਉਸੇ ਕਰਕੇ ਕਮਿਸ਼ਨਰ ਸਾਹਿਬ ਨੂੰ ਚਿੱਠੀ ਲਿਖੀ ਹੈ ਬਕਾਇਦਾ ਤੌਰ ਤੇ ਵੀ ਇਹਦੇ ਤੇ ਮੁੜ ਵਿਚਾਰ ਕੀਤਾ ਜਾਵੇ, ਜਾਂ ਤਾਂ ਉਹਦੀਆਂ ਕਮੀਆਂ ਦੂਰ ਕੀਤੀਆਂ ਜਾਣ ਉਹ, ਕਿਉਂਕਿ ਉਹਦੇ ਵਿੱਚ ਜੋ ਟੈਂਡਰ ਇਹਨਾਂ ਪਾਇਆ, ਬਣਾਇਆ ਟੈਂਡਰ ਆਪਣਾ ਦਫ਼ਤਰ ਵਾਲਿਆਂ ਨੇ, ਉਹ ਗਰਾਊਂਡ ਜ਼ੀਰੋ ਮੁਤਾਬਕ ਮੇਰੇ ਮੁਤਾਬਕ ਨਹੀਂ ਬਣਾਇਆ, ਕਿਉਂਕਿ ਇਹ ਟੈਕਨੀਕਲ ਗੱਲਾਂ ਹੁੰਦੀਆਂ ਨੇ, ਇਹ ਟੈਕਨੀਕਲ ਉਹਨਾਂ ਦੇਖਣੀਆਂ ਹੁੰਦੀਆਂ ਟੀਮਾਂ ਨੇ ਜਾਂ ਠੇਕੇਦਾਰ ਨੇ। ਪਰ ਉਹਦੇ 'ਚ ਕਿਉਂਕਿ ਬੰਦੇ ਬਹੁਤ ਘੱਟ ਲਏ ਗਏ, ਟਰਾਲੀਆਂ ਬਹੁਤ ਘੱਟ ਲੱਗੀਆਂ, ਸ਼ਹਿਰ ਦਾ ਕੂੜਾ ਬਹੁਤ ਵੱਧ ਆ, ਉਸ ਕਰਕੇ ਅੱਜ ਸ਼ਹਿਰ ਜਿਹੜਾ ਵਾ ਹਰ ਆਦਮੀ ਸਾਨੂੰ ਗਾਲਾਂ ਕੱਢ ਰਿਹਾ, ਮੈਂ ਪੰਜਾਬੀ 'ਚ ਜੇ ਕਹਾਂ, ਹਰ ਆਦਮੀ ਸਾਨੂੰ ਬੋਲ ਰਿਹਾ। ਅਸੀਂ ਉਹਦੇ ਕਸੂਰਵਾਰ ਬਣਾਇਆ ਤੇ ਆਪਣੇ ਆਪ ਨੂੰ ਮੰਨਣਾ ਵੀ ਹੁਣ ਕੋਈ ਹੱਲ ਕੋਈ ਨਹੀਂ, ਕਿਉਂਕਿ ਇਹ ਜਿਹੜਾ ਇਹ 'ਚ ਹੋਇਆ, ਜੋ ਹੋਇਆ ਉਹ ਗਲਤ ਹੋ ਗਿਆ। ਉਹਨੂੰ ਸੁਧਾਰਨ ਵਾਸਤੇ ਮੈਂ ਨਿੱਜੀ ਤੌਰ 'ਤੇ ਕਮਿਸ਼ਨਰ ਸਾਹਿਬ ਨੂੰ ਮਿਲ ਕੇ ਆਇਆ, ਬੇਨਤੀ ਕੀਤੀ ਹੈ ਵੀ ਇਹ ਕਿਉਂਕਿ ਕਾਨੂੰਨੀ ਟੈਕਨੀਕਲ ਤੌਰ 'ਤੇ ਕਈ ਚੀਜ਼ਾਂ ਜਿਹੜੀਆਂ ਨੇ ਉਹ ਹਾਊਸ ਦੀ ਮੀਟਿੰਗ ਵਿੱਚ ਜੇ ਤੁਹਾਨੂੰ ਕੋਈ ਅਪਰੂਵਲ ਲੈਣ ਦੀ ਲੋੜ ਆ ਤਾਂ ਲਿਆਓ, ਤਾਂ ਕਿ ਇਸ ਮਤੇ ਵਿੱਚ ਸੁਧਾਰ ਕਰੋ, ਜੋ ਕਮੀਆਂ ਨੇ ਉਹ ਦੂਰ ਕਰੋ।
ਜੱਪ ਸਟੱਡੀ ਉਹ ਕੰਪਨੀ ਹੈ ਜਿਹਨੇ ਹੁਣੇ 5.5 ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਤਾਂ 100% ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।